ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਜੀਤ ਕੌਰ। ਤਾਂ ਬਿਲਕੁਲ ਸਹੀ ਕਿਹਾ ਜਾਂਦਾ ਹੈ ਕਿ ਬੇਗਾਨਿਆਂ ਦੇ ਵੱਲੋਂ ਨਹੀਂ, ਆਪਣਿਆਂ ਦੇ ਵੱਲੋਂ ਹੀ ਆਪਣਿਆਂ ਦੀ ਪਿੱਠ ਦੇ ਪਿੱਛੇ ਵਾਰ ਕੀਤਾ ਜਾਂਦਾ ਹੈ। ਅੱਜ ਮੈਂ ਤੁਹਾਨੂੰ ਕਹਾਣੀ ਸੁਣਾਉਣ ਜਾ ਰਹੀ ਹਾਂ ਉਹਨਾਂ ਚਾਰ ਪੰਜਾਬੀ ਮੁੰਡਿਆਂ ਦੀ, ਜੋ ਕਿ ਕੁਝ ਸਾਲ ਪਹਿਲਾਂ Canada ਦੇ ਵਿੱਚ ਦਾਖਲ ਹੋਏ ਸਨ ਤੇ ਉਹ ਇਹ ਸੋਚ ਕੇ ਆਏ ਸਨ ਕਿ ਉਹ ਇੱਥੇ ਆ ਕੇ ਖੂਬ ਤਰੱਕੀਆਂ ਕਰਨਗੇ। ਉਹਨਾਂ ਦੇ ਪਰਿਵਾਰਾਂ ਨੇ ਵੀ ਉਹਨਾਂ ਨੂੰ ਇੰਨੇ ਚਾਵਾਂ ਦੇ ਨਾਲ, ਇੰਨੇ ਵੱਡੇ ਵੱਡੇ ਸੁਪਨੇ ਲੈ ਕੇ ਏਅਰਪੋਰਟ ਤੋਂ ਅਲਵਿਦਾ ਆਖਿਆ ਸੀ ਤਾਂ ਕਿ ਉਹ ਉਹਨਾਂ ਦਾ ਮਾਣ ਵਧਾ ਸਕਣ। ਪਰ ਅੱਜ ਉਹਨਾਂ ਪੰਜਾਬੀ ਮੁੰਡਿਆਂ ਦੇ ਵੱਲੋਂ ਆਪਣੇ ਪਰਿਵਾਰਾਂ ਦਾ ਮਾਣ ਵਧਾਉਣ ਦੀ ਬਜਾਏ ਉਹਨਾਂ ਤੇ ਕਲੰਕ ਲਗਾ ਦਿੱਤਾ ਗਿਆ ਹੈ। ਮੈਂ ਗੱਲ ਕਰ ਰਹੀ ਹਾਂ Hardeep Singh Nijjar ਮਾਮਲੇ ਦੀ, ਜਿਸ ਦੇ ਵਿੱਚ ਚਾਰ ਪੰਜਾਬੀ ਮੁੰਡਿਆਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। Hardeep Singh Nijjar ਦੀ ਜੇ ਗੱਲ ਕੀਤੀ ਜਾਵੇ ਤਾਂ ਉਹ ਕੋਈ ਛੋਟੀ-ਮੋਟੀ ਹਸਤੀ ਨਹੀਂ ਸਨ। ਉਹਨਾਂ ਦਾ ਦੇਸ਼ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਸੀ। ਪਰ ਇਹਨਾਂ ਪੰਜਾਬੀ ਮੁੰਡਿਆਂ ਦੇ ਵੱਲੋਂ ਪਤਾ ਨਹੀਂ ਕੀ ਸੋਚ ਕੇ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਹਨਾਂ ਦੇ ਵੱਲੋਂ ਪਹਿਲਾਂ ਛੋਟੇ-ਛੋਟੇ ਕ੍ਰਾਈਮ ਕੀਤੇ ਗਏ, ਉਸ ਤੋਂ ਬਾਅਦ ਇੱਕ ਅਜਿਹੇ ਵੱਡੇ ਕ੍ਰਾਈਮ ਨੂੰ ਅੰਜਾਮ ਦਿੱਤਾ ਗਿਆ ਜਿਸ ਨੇ ਕਿ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਇਹ ਵੀ ਕਿਹਾ ਜਾਂਦਾ ਹੈ ਕਿ ਬੂੰਦ-ਬੂੰਦ ਦੇ ਨਾਲ ਸਾਗਰ ਭਰਦਾ ਆ। ਤਾਂ ਇਹਨਾਂ ਨੌਜਵਾਨਾਂ ਦੇ ਵੱਲੋਂ ਵੀ Canada ਦੇ ਵਿੱਚ ਆ ਕੇ ਪਹਿਲਾਂ ਛੋਟੇ-ਛੋਟੇ ਕ੍ਰਾਈਮ ਕੀਤੇ ਗਏ, ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਇਸ ਵੱਡੇ ਕ੍ਰਾਈਮ ਨੂੰ ਅੰਜਾਮ ਦਿੱਤਾ ਗਿਆ। ਤੇ ਇਸ ਰਿਪੋਰਟ ਦੇ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਚਾਰਾਂ ਨੌਜਵਾਨਾਂ ਦਾ। ਤੇ ਪਹਿਲਾਂ ਇਹ ਝਾਤ ਪਾ ਲੈਂਦੇ ਹਾਂ ਕਿ ਇਹਨਾਂ ਦੀ ਗ੍ਰਿਫਤਾਰੀ ਕਿਸ ਤਰ੍ਹਾਂ ਹੋਈ ਹੈ। ਕੈਨੇਡੀਅਨ ਨਾਗਰਿਕ Hardeep Singh Nijjar, ਜਿਨ੍ਹਾਂ ਦੀ ਉਮਰ 45 ਸਾਲ ਦੀ ਸੀ, ਉਹਨਾਂ ਨਾਲ 18 ਜੂਨ 2023 ਨੂੰ ਸਰੀ, ਬ੍ਰਿਟਿਸ਼ ਕੋਲੰਬੀਆ ਦੇ ਗੁਰੂ ਨਾਨਕ ਸਿੱਖ ਗੁਰਦੁਆਰੇ ਤੋਂ ਬਾਹਰ ਨਿਕਲਣ ਸਮੇਂ ਭਾਣਾ ਵਾਪਰ ਗਿਆ ਸੀ। ਇਸ ਦੇ ਸੰਬੰਧ ਵਿੱਚ 3 ਮਈ 2024 ਨੂੰ RCMP ਵੱਲੋਂ ਪਹਿਲਾਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਭਾਰਤੀ ਨਾਗਰਿਕ ਹਨ ਅਤੇ ਕਈ ਸਾਲ ਪਹਿਲਾਂ Canada ਆਏ ਸਨ। ਉਹਨਾਂ ਤੇ ਹਰਦੀਪ ਨਿੱਜਰ ਮਾਮਲੇ ਨੂੰ ਅੰਜਾਮ ਦੇਣ ਦਾ ਦੋਸ਼ ਲਗਾਇਆ ਗਿਆ। ਗੱਲ ਕਰੀਏ ਗ੍ਰਿਫਤਾਰ ਕੀਤੇ ਗਏ ਨੌਜਵਾਨਾਂ ਦੀ, ਤਾਂ ਇਹ ਪੰਜਾਬ ਦੇ ਵੱਖੋ ਵੱਖਰੇ ਸ਼ਹਿਰਾਂ ਨਾਲ ਸੰਬੰਧਿਤ ਹਨ। ਇਹਨਾਂ ਵਿੱਚ ਕਰਨ ਬਰਾੜ, ਜਿਸ ਦੀ ਉਮਰ 22 ਸਾਲ ਹੈ, ਕਮਲਪ੍ਰੀਤ ਸਿੰਘ, ਜਿਸ ਦੀ ਉਮਰ 22 ਸਾਲ ਅਤੇ ਕਰਨਪ੍ਰੀਤ ਸਿੰਘ, ਜਿਸ ਦੀ ਉਮਰ 28 ਸਾਲ ਹੈ। ਇਹ ਤਿੰਨੋਂ ਨੌਜਵਾਨ ਭਾਰਤੀ ਨਾਗਰਿਕ ਹਨ ਜੋ ਐਡਮਿੰਟਨ ਵਿੱਚ ਰਹਿੰਦੇ ਹਨ। ਇਹ ਤਿੰਨੋਂ ਨੌਜਵਾਨ ਅਸਥਾਈ ਵੀਜ਼ੇ ਤੇ Canada ਪਹੁੰਚੇ ਸਨ, ਜਿਨ੍ਹਾਂ ਵਿੱਚ ਕੁਝ ਵਿਦਿਆਰਥੀ ਵੀਜ਼ੇ ਤੇ ਸਨ। ਮੰਨਿਆ ਜਾਂਦਾ ਹੈ ਕਿ Canada ਵਿੱਚ ਰਹਿੰਦਿਆਂ ਕਿਸੇ ਨੇ ਵੀ ਸਿੱਖਿਆ ਹਾਸਲ ਨਹੀਂ ਕੀਤੀ ਹੈ ਅਤੇ ਕਿਸੇ ਨੇ ਵੀ ਸਥਾਈ ਨਿਵਾਸ ਪ੍ਰਾਪਤ ਨਹੀਂ ਕੀਤਾ। RCMP ਨੇ ਕਿਹਾ ਕਿ ਸਾਰੇ ਆਦਮੀ 3 ਤੋਂ 5 ਸਾਲ ਪਹਿਲਾਂ ਵੱਖਰੇ ਤੌਰ ਤੇ Canada ਦੇ ਵਿੱਚ ਦਾਖਲ ਹੋਏ ਸਨ।
ਪੁਲਿਸ ਦਾ ਮੰਨਣਾ ਹੈ ਕਿ ਅਦਾਲਤੀ ਦਸਤਾਵੇਜ਼ਾਂ ਦੇ ਅਨੁਸਾਰ ਨੌਜਵਾਨਾਂ ਨੇ 1 ਮਈ 2023 ਅਤੇ 18 ਜੂਨ 2023 ਦਰਮਿਆਨ ਸਰੀ ਅਤੇ ਐਡਮਿੰਟਨ ਵਿੱਚ ਨਿੱਜਰ ਮਾਮਲੇ ਦੀ ਯੋਜਨਾ ਬਣਾਈ ਸੀ। ਯਾਨੀ ਕਿ 78 ਦਿਨਾਂ ਦੇ ਅੰਦਰ ਅੰਦਰ ਇਹ ਸਾਜ਼ਿਸ਼ ਰਚੀ ਗਈ ਸੀ। ਜਿਸ ਦਿਨ ਨਿੱਜਰ ਘਟਨਾ ਵਾਪਰੀ ਸੀ, ਉਸ ਦਿਨ ਹਿੱਟ ਸਕੁਐਡ ਦੇ ਮੈਂਬਰਾਂ ਨੇ ਨਿਸ਼ਾਨੇਬਾਜ਼ਾਂ, ਡਰਾਈਵਰਾਂ ਅਤੇ ਸਪੋਰਟਰਾਂ ਵਜੋਂ ਵੱਖ-ਵੱਖ ਭੂਮਿਕਾਵਾਂ ਨਿਭਾਈਆਂ ਸਨ। ਜਦੋਂ ਇਹਨਾਂ ਤਿੰਨਾਂ ਨੌਜਵਾਨਾਂ ਦੀ ਗ੍ਰਿਫਤਾਰੀ ਹੋਈ ਤਾਂ ਪੁਲਿਸ ਨੇ ਕਿਹਾ ਸੀ ਕਿ ਅਧਿਕਾਰੀਆਂ ਨੂੰ ਯਕੀਨ ਹੈ ਕਿ ਇਹਨਾਂ ਤੋਂ ਇਲਾਵਾ ਹੋਰਾਂ ਨੇ ਵੀ ਇਸ ਮਾਮਲੇ ਦੇ ਵਿੱਚ ਭੂਮਿਕਾ ਨਿਭਾਈ ਹੋਵੇਗੀ ਤੇ ਪੁਲਿਸ ਦੀ ਗੱਲ ਇਹ ਬਿਲਕੁਲ ਸੱਚ ਨਿਕਲੀ, ਕਿਉਂਕਿ ਤਿੰਨਾਂ ਦੀ ਗ੍ਰਿਫਤਾਰੀ ਤੋਂ 7 ਦਿਨ ਬਾਅਦ ਹੀ, ਯਾਨੀ ਕਿ 11 ਮਈ 2024 ਨੂੰ ਚੌਥੇ ਦੋਸ਼ੀ ਨੌਜਵਾਨ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਉਸ ਨੂੰ ਚਾਰਜ ਕੀਤਾ ਗਿਆ। BC ਦੀ ਇੰਟੀਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਨੇ ਦੱਸਿਆ ਕਿ 22 ਸਾਲ ਦਾ ਅਮਨਦੀਪ ਸਿੰਘ ਕਿਸੇ ਵੱਖਰੇ ਹਥਿਆਰ ਸੰਬੰਧੀ ਅਪਰਾਧ ਵਿੱਚ ਓਨਟਾਰੀਓ ਦੀ ਪੀਲ ਰੀਜਨਲ ਪੁਲਿਸ ਦੀ ਹਿਰਾਸਤ ਵਿੱਚ ਸੀ। ਪੁਲਿਸ ਅਨੁਸਾਰ ਸਬੂਤ ਅਤੇ ਲੋੜੀਂਦੀ ਜਾਣਕਾਰੀ ਜੁਟਾ ਕੇ ਅਮਨਦੀਪ ਸਿੰਘ ਖਿਲਾਫ ਇਸ ਘਟਨਾ ਦੀ ਸਾਜ਼ਿਸ਼ ਘੜਨ ਦੇ ਦੋਸ਼ ਆਇਦ ਕੀਤੇ ਗਏ ਹਨ। ਸਭ ਤੋਂ ਪਹਿਲਾਂ ਗ੍ਰਿਫਤਾਰੀ ਜਦੋਂ ਹੋਈ ਸੀ ਇਹਨਾਂ ਨੌਜਵਾਨਾਂ ਦੀ, ਤਾਂ ਉਸ ਦੇ ਵਿੱਚ ਸਭ ਤੋਂ ਪਹਿਲਾਂ ਨਾਮ ਆਇਆ ਸੀ ਕਰਨ ਬਰਾੜ ਦਾ, ਜਿਸ ਦੀ ਉਮਰ ਸਿਰਫ 22 ਸਾਲ ਦੀ ਹੈ। 22 ਸਾਲ ਦੀ ਉਮਰ ਕੀ ਹੁੰਦੀ ਹੈ? ਉਦੋਂ ਤਾਂ ਇੰਨੀ ਅਕਲ ਵੀ ਨਹੀਂ ਆਈ ਹੁੰਦੀ। ਉਸ ਵੇਲੇ ਤਾਂ ਉਸ ਨੂੰ ਨਿਆਣਾ ਹੀ ਕਿਹਾ ਜਾਂਦਾ ਹੈ ਜਦੋਂ ਬੱਚਾ 22 ਸਾਲ ਦੀ ਉਮਰ ਦੇ ਵਿੱਚ ਹੁੰਦਾ ਹੈ। ਤੇ ਇਸ 22 ਸਾਲ ਦੇ ਜਵਾਕ ਦੇ ਵੱਲੋਂ ਇੱਕ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਜੋ ਕਦੇ ਸੋਚ ਵੀ ਨਹੀਂ ਸਕਦਾ। ਇਹਨਾਂ ਦੇ ਮਾਪਿਆਂ ਨੇ ਵੀ ਨਹੀਂ ਇਹ ਸੋਚਿਆ ਹੋਵੇਗਾ ਕਿ ਸਾਡੇ ਪੁੱਤ ਦੇ ਵੱਲੋਂ Canada ਦੇ ਵਿੱਚ ਜਾ ਕੇ ਤਰੱਕੀ ਕਰਨ ਦੀ ਬਜਾਏ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਜਾਵੇਗਾ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਰਨ ਬਰਾੜ ਪੰਜਾਬ ਦੇ ਕਿਸ ਜ਼ਿਲ੍ਹੇ ਨਾਲ ਸੰਬੰਧਿਤ ਹੈ ਤੇ ਇਹ ਖਬਰ ਸੁਣਨ ਤੋਂ ਬਾਅਦ ਉਸਦੇ ਮਾਤਾ-ਪਿਤਾ ਦਾ ਕੀ ਰਿਐਕਸ਼ਨ ਸੀ। ਸਿੱਖ ਕਾਰਕੁਨ Hardeep Singh Nijjar ਦੇ ਮਾਮਲੇ ਵਿੱਚ ਫੜੇ ਗਏ ਚਾਰ ਭਾਰਤੀ ਨਾਗਰਿਕਾਂ ਵਿੱਚੋਂ ਇੱਕ ਹੈ ਕਰਨ ਬਰਾੜ, ਜਿਸ ਦੀ ਉਮਰ 22 ਸਾਲ ਦੀ ਹੈ। ਕਰਨ ਬਰਾੜ ਫਰੀਦਕੋਟ ਦੇ ਕੋਟਕਪੂਰਾ ਕਸਬੇ ਨੇੜੇ ਕੋਟ ਸੁਖੀਆ ਪਿੰਡ ਦਾ ਰਹਿਣ ਵਾਲਾ ਹੈ। ਕਰਨ ਦੇ ਪਿਤਾ ਮਨਦੀਪ ਸਿੰਘ ਬਰਾੜ ਕੁਝ ਮਹੀਨੇ ਪਹਿਲਾਂ ਆਪਣੇ ਜੱਦੀ ਸਥਾਨ ਤੇ ਹੀ ਰੱਬ ਨੂੰ ਪਿਆਰੇ ਹੋ ਗਏ ਸਨ। ਕਰਨ ਉਸ ਮੌਕੇ ਤੇ ਵੀ ਭਾਰਤ ਨਹੀਂ ਪਰਤਿਆ। ਉਸ ਦੇ ਪਿਤਾ ਨੂੰ ਧੋਖਾਧੜੀ ਅਤੇ ਜਾਲਸਾਜ਼ੀ ਦੇ ਕੇਸ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਕਰਨ ਦੀ ਮਾਂ ਰਮਨਦੀਪ ਬਰਾੜ ਸਿੰਗਾਪੁਰ ਦੇ ਵਿੱਚ ਰਹਿੰਦੀ ਹੈ ਅਤੇ ਇਸ ਸਮੇਂ ਆਪਣੇ ਪਤੀ ਦੀਆਂ ਅੰਤਿਮ ਰਸਮਾਂ ਅਤੇ ਹੋਰ ਰਸਮਾਂ ਦੇ ਲਈ ਪੰਜਾਬ ਦੇ ਵਿੱਚ ਹੈ। Canada ਵਿੱਚ ਬੇਟੇ ਦੀ ਗ੍ਰਿਫਤਾਰੀ ਦੀ ਖਬਰ ਸੁਣ ਕੇ ਮਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਕਰਨ ਦੇ ਦਾਦਾ ਬਲਬੀਰ ਸਿੰਘ ਬਰਾੜ ਨੇ ਕਿਹਾ ਕਿ ਉਹ Canada ਵੱਲੋਂ ਲਾਏ ਗਏ ਦੋਸ਼ਾਂ ਤੇ ਯਕੀਨ ਹੀ ਨਹੀਂ ਕਰ ਸਕਦੇ।
ਕਰਨ ਬਰਾੜ ਦੀ ਸੋਸ਼ਲ ਮੀਡੀਆ ਤੇ ਪਈ ਇੱਕ ਪੁਰਾਣੀ ਵੀਡੀਓ ਵੀ ਸਾਹਮਣੇ ਆਈ ਹੈ, ਜੋ ਕਿ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਬਠਿੰਡਾ ਦੀ ਐਥਿਕ ਵਰਕਸ ਇਮੀਗ੍ਰੇਸ਼ਨ ਸਰਵਿਸਿਜ਼ ਵੱਲੋਂ ਦਸੰਬਰ 2019 ਵਿੱਚ ਫੇਸਬੁੱਕ ਤੇ ਪੋਸਟ ਕੀਤੀ ਇੱਕ ਵੀਡੀਓ ਵਿੱਚ ਕਰਨ ਬਰਾੜ ਕਹਿੰਦਾ ਹੈ ਕਿ ਉਸ ਦਾ ਸਟੱਡੀ ਵੀਜ਼ਾ ਆ ਗਿਆ। ਇੱਕ ਫੋਟੋ ਵਿੱਚ ਉਹ ਇੱਕ ਪਾਸਪੋਰਟ ਚੱਕੀ ਨਜ਼ਰ ਆ ਰਿਹਾ ਹੈ, ਜਿਸ ਵਿੱਚ ਕੈਨੇਡੀਅਨ ਸਟੱਡੀ ਵੀਜ਼ਾ ਲੱਗਿਆ ਹੋਇਆ। ਇਹ ਵੀ ਕਿਹਾ ਜਾ ਰਿਹਾ ਹੈ ਕਿ ਕਰਨ ਬਰਾੜ ਤੇ ਭਾਰਤ ਵਿੱਚ ਵੀ ਕਈ ਮਾਮਲੇ ਦਰਜ ਸਨ ਅਤੇ ਫਿਰ ਵੀ ਉਸ ਨੂੰ Canada ਦਾ ਵੀਜ਼ਾ ਮਿਲ ਗਿਆ। ਪਰ ਇਹ ਗੱਲ ਸੱਚ ਨਹੀਂ ਨਿਕਲੀ, ਕਿਉਂਕਿ ਜਿਸ ਤਰ੍ਹਾਂ ਹੀ ਇਹ ਗੱਲ ਉੱਠੀ, ਉਸ ਤੋਂ ਬਾਅਦ ਫਰੀਦਕੋਟ ਦੇ ਐਸਪੀ ਜਸਮੀਤ ਸਿੰਘ ਦਾ ਬਿਆਨ ਸਾਹਮਣੇ ਆਇਆ ਤੇ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਕਰਨ ਬਰਾੜ ਦੇ ਖਿਲਾਫ ਕਿਸੇ ਤਰ੍ਹਾਂ ਦਾ ਵੀ ਕੋਈ ਅਪਰਾਧਿਕ ਕੇਸ ਨਹੀਂ ਹੈ। ਨਿੱਜਰ ਕੇਸ ਵਿੱਚ ਉਸ ਦੀ ਸ਼ਮੂਲੀਅਤ ਬਾਰੇ ਮੀਡੀਆ ਰਾਹੀਂ ਉਹਨਾਂ ਨੂੰ ਜਾਣਕਾਰੀ ਮਿਲੀ ਹੈ। ਨਿੱਜਰ ਮਾਮਲੇ ਦੇ ਵਿੱਚ ਦੂਸਰਾ ਦੋਸ਼ੀ ਨੌਜਵਾਨ ਜੋ ਕਿ ਗ੍ਰਿਫਤਾਰ ਹੋਇਆ ਹੈ, ਉਹ ਹੈ ਕਮਲਪ੍ਰੀਤ ਸਿੰਘ। ਉਸ ਦੀ ਵੀ ਉਮਰ ਸਿਰਫ 22 ਸਾਲ ਦੀ ਹੈ। ਤੁਸੀਂ ਖੁਦ ਸੋਚੋ ਕਿ ਇੰਨੀਆਂ ਛੋਟੀਆਂ ਉਮਰਾਂ ਦੇ ਵਿੱਚ ਇਹਨਾਂ ਦੇ ਵੱਲੋਂ ਇੰਨੀ ਵੱਡੀ ਘਟਨਾ ਨੂੰ ਅੰਜਾਮ ਦੇਣ ਦਾ ਕਾਰਨ ਕੀ ਹੋ ਸਕਦਾ ਹੈ? ਕੀ ਇਹਨਾਂ ਨੂੰ ਕਿਸੇ ਨੇ ਪਿੱਛੋਂ ਉਕਸਾਇਆ ਹੋਵੇਗਾ ਕਿ ਇਹਨਾਂ ਨੂੰ ਕੋਈ ਲਾਲਚ ਦਿੱਤਾ ਗਿਆ ਹੈ ਕਿ ਇਹਨਾਂ ਦੇ ਵੱਲੋਂ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ? ਕਮਲਪ੍ਰੀਤ ਸਿੰਘ ਦੀ ਵੀ ਗੱਲ ਕਰਦੇ ਹਾਂ ਤੇ ਉਸ ਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ ਕਿ ਉਸ ਦਾ ਪਿਛੋਕੜ ਕੀ ਹੈ, ਕਿਸ ਤਰ੍ਹਾਂ ਦੇ ਨਾਲ ਉਹ Canada ਦੇ ਵਿੱਚ ਦਾਖਲ ਹੋਇਆ ਤੇ ਉਸ ਦੇ ਘਰਦਿਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਖਬਰ ਦੇ ਉੱਪਰ ਬਿਲਕੁਲ ਵੀ ਯਕੀਨ ਨਹੀਂ ਆ ਰਿਹਾ ਹੈ। Hardeep Singh Nijjar ਮਾਮਲੇ ਵਿੱਚ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਚਾਰ ਭਾਰਤੀ ਨਾਗਰਿਕਾਂ ਵਿੱਚੋਂ ਦੂਸਰਾ ਹੈ 22 ਸਾਲਾ ਕਮਲਪ੍ਰੀਤ ਸਿੰਘ। ਕਮਲਪ੍ਰੀਤ ਜਲੰਧਰ ਦੇ ਨਕੋਦਰ ਦੇ ਪਿੰਡ ਚੱਕ ਕਲਾਂ ਨਾਲ ਸੰਬੰਧਿਤ ਹੈ ਅਤੇ ਉਸ ਦਾ ਪਰਿਵਾਰ 25 ਏਕੜ ਜ਼ਮੀਨ ਦਾ ਮਾਲਕ ਹੈ। ਉਸ ਦੀ ਗ੍ਰਿਫਤਾਰੀ ਦੀ ਖਬਰ ਤੋਂ ਬਾਅਦ ਉਸ ਦਾ ਪਰਿਵਾਰ ਸਦਮੇ ਦੇ ਵਿੱਚ ਹੈ। ਪਰਿਵਾਰ ਨੇ ਕਿਹਾ ਕਿ ਕਮਲਪ੍ਰੀਤ ਦੇ Canada ਵਿੱਚ ਕਿਸੇ ਅਪਰਾਧਿਕ ਗਤੀਵਿਧੀ ਵਿੱਚ ਸ਼ਾਮਲ ਹੋਣ ਬਾਰੇ ਉਹ ਅਣਜਾਣ ਸਨ। ਉਸ ਦੀ ਗ੍ਰਿਫਤਾਰੀ ਬਾਰੇ ਮੀਡੀਆ ਚੈਨਲਾਂ ਅਤੇ ਅਖਬਾਰਾਂ ਰਾਹੀਂ ਉਹਨਾਂ ਨੂੰ ਪਤਾ ਲੱਗਾ, ਕਿਉਂਕਿ ਪਿਛਲੇ 3 ਦਿਨਾਂ ਤੋਂ ਉਹਨਾਂ ਦਾ ਉਸ ਨਾਲ ਕੋਈ ਸੰਪਰਕ ਨਹੀਂ ਹੈ। ਕਮਲਪ੍ਰੀਤ ਦੇ ਪਿਤਾ ਸਤਨਾਮ ਸਿੰਘ ਨੇ ਕਿਹਾ ਕਿ ਮੇਰੇ ਬੇਟੇ ਦਾ ਕੋਈ ਅਪਰਾਧਿਕ ਪਿਛੋਕੜ ਨਹੀਂ ਸੀ। ਉਹ 12ਵੀਂ ਜਮਾਤ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ 2019 ਵਿੱਚ ਸਟੱਡੀ ਵੀਜ਼ੇ ਤੇ Canada ਚਲਾ ਗਿਆ ਸੀ। ਉਹ ਇਸ ਸਮੇਂ ਵਰਕ ਪਰਮਿਟ ਤੇ ਹੈ। ਮੈਂ ਕਮਲਪ੍ਰੀਤ ਨੂੰ Canada ਭੇਜਣ ਦੇ ਹੱਕ ਵਿੱਚ ਨਹੀਂ ਸੀ ਅਤੇ ਉਸ ਨੂੰ ਘਰ ਵਾਪਸ ਖੇਤੀਬਾੜੀ ਜ਼ਮੀਨ ਅਤੇ ਪਰਿਵਾਰਕ ਕਾਰੋਬਾਰ ਦੀ ਦੇਖਭਾਲ ਕਰਨ ਲਈ ਕਹਿ ਰਿਹਾ ਸੀ, ਪਰ ਉਹ ਆਪਣੇ ਵਿਦੇਸ਼ੀ ਸੁਪਨਿਆਂ ਨੂੰ ਪੂਰਾ ਕਰਨ ਲਈ ਅਡੋਲ ਸੀ। ਇਹ ਕਮਲਪ੍ਰੀਤ ਦੇ ਪਿਤਾ ਦਾ ਬਿਆਨ ਸਾਹਮਣੇ ਆਇਆ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕਮਲਪ੍ਰੀਤ ਦੇ ਨਾਲ ਗ੍ਰਿਫਤਾਰ ਹੋਏ ਕਰਨਪ੍ਰੀਤ ਸਿੰਘ ਨਾਲ ਉਸ ਦੀ ਗੂੜ੍ਹੀ ਦੋਸਤੀ ਸੀ, ਕਿਉਂਕਿ ਉਹ ਇੱਕੋ ਸਾਲ Canada ਗਏ ਸਨ ਅਤੇ ਕਈ ਸਾਲਾਂ ਤੱਕ ਇੱਕੋ ਘਰ ਦੇ ਵਿੱਚ ਰਹਿ ਰਹੇ ਸਨ।
ਹੁਣ ਗੱਲ ਕਰਦੇ ਹਾਂ ਤੀਸਰੇ ਦੋਸ਼ੀ ਦੀ, ਕਰਨਪ੍ਰੀਤ ਸਿੰਘ ਦੀ, ਜਿਸ ਦੀ ਇਹਨਾਂ ਚਾਰਾਂ ਦੇ ਵਿੱਚੋਂ ਸਭ ਤੋਂ ਵੱਡੀ ਉਮਰ ਹੈ। ਕਰਨਪ੍ਰੀਤ 28 ਸਾਲ ਦਾ ਹੈ ਜਿਸ ਸਮੇਂ ਉਸ ਦੀ ਗ੍ਰਿਫਤਾਰੀ ਹੋਈ ਹੈ। ਆਰਸੀਐਮਪੀ ਦੇ ਵੱਲੋਂ ਚਾਰ ਨੌਜਵਾਨਾਂ ਦੀ ਗ੍ਰਿਫਤਾਰੀ ਕੀਤੀ ਗਈ, ਜਿਸ ਦੇ ਵਿੱਚੋਂ ਇੱਕ ਹੈ ਕਰਨਪ੍ਰੀਤ ਸਿੰਘ। ਕਰਨਪ੍ਰੀਤ ਸਿੰਘ ਦੇ ਵੀ ਪਿਛੋਕੜ ਦੀ ਗੱਲ ਕਰਦੇ ਹਾਂ, ਦੱਸਦੇ ਹਾਂ ਕਿ ਉਹ ਪੰਜਾਬ ਦੇ ਕਿਸ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ ਤੇ ਉਸ ਦੇ ਪਿਤਾ ਦਾ ਜਦੋਂ ਬਿਆਨ ਸਾਹਮਣੇ ਆਇਆ, ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਬਿਲਕੁਲ ਵੀ ਯਕੀਨ ਨਹੀਂ ਆ ਰਿਹਾ ਕਿ ਉਹਨਾਂ ਦੇ ਪੁੱਤ ਦੇ ਵੱਲੋਂ Canada ਦੇ ਵਿੱਚ ਆ ਕੇ ਅਜਿਹਾ ਕੰਮ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜਦੋਂ ਕਰਨਪ੍ਰੀਤ ਨੇ Canada ਦੇ ਵਿੱਚ ਆਉਣਾ ਸੀ, ਉਸ ਤੋਂ ਪਹਿਲਾਂ ਉਹ ਅਤੇ ਕਰਨਪ੍ਰੀਤ ਦੁਬਈ ਦੇ ਵਿੱਚ ਕੰਮ ਕਰਦੇ ਸਨ, ਪਰ ਦੁਬਈ ਦੇ ਵਿੱਚ ਉਹਨਾਂ ਦਾ ਜੋ ਕੰਮਕਾਰ ਹੈ ਨਹੀਂ ਬਣਿਆ। ਉਸ ਤੋਂ ਬਾਅਦ ਉਹ ਪੰਜਾਬ ਦੇ ਵਿੱਚ ਵਾਪਸ ਆ ਗਏ ਤੇ ਫਿਰ ਕਰਨਪ੍ਰੀਤ Canada ਦੇ ਵਿੱਚ ਆ ਗਿਆ। ਤੀਸਰੀ ਗ੍ਰਿਫਤਾਰ ਹੋਏ ਨੌਜਵਾਨ ਦਾ ਨਾਮ ਕਰਨਪ੍ਰੀਤ ਸਿੰਘ ਹੈ ਅਤੇ ਉਸ ਦੀ ਉਮਰ 28 ਸਾਲ ਦੀ ਹੈ। ਕਰਨਪ੍ਰੀਤ ਬਟਾਲਾ ਦੇ ਘਣੀਏ ਕੇ ਬਾਂਗਰ ਥਾਣੇ ਦੀ ਹਦੂਦ ਅੰਦਰ ਪੈਂਦੇ ਪਿੰਡ ਸੁੰਡਲ ਦਾ ਰਹਿਣ ਵਾਲਾ ਹੈ ਅਤੇ ਉਸ ਦੇ ਪਿਤਾ ਸੁਖਦੇਵ ਸਿੰਘ ਪਿੰਡ ਦੇ ਇੱਕ ਗੁਰਦੁਆਰੇ ਦੇ ਵਿੱਚ ਗ੍ਰੰਥੀ ਹਨ। 3 ਸਾਲ ਪਹਿਲਾਂ ਪੁੱਤਰ ਦੇ Canada ਜਾਣ ਤੋਂ ਪਹਿਲਾਂ ਪਿਤਾ ਅਤੇ ਪੁੱਤਰ ਦੋਵੇਂ ਦੁਬਈ ਦੇ ਵਿੱਚ ਟਰੱਕ ਚਲਾਉਂਦੇ ਸਨ, ਜਦੋਂ ਕਿ ਪਿਤਾ ਭਾਰਤ ਪਰਤ ਆਏ ਸਨ। ਕਰਨਪ੍ਰੀਤ ਦੀਆਂ ਦੋ ਵੱਡੀਆਂ ਭੈਣਾਂ ਹਨ, ਜੋ ਦੋਵੇਂ ਵਿਆਹੀਆਂ ਹੋਈਆਂ ਹਨ। ਕਰਨਪ੍ਰੀਤ ਦੇ ਪਰਿਵਾਰ ਨੇ ਦੱਸਿਆ ਕਿ ਉਹਨਾਂ ਨੇ ਗ੍ਰਿਫਤਾਰੀ ਤੋਂ ਇੱਕ ਦਿਨ ਪਹਿਲਾਂ ਉਸ ਨਾਲ ਗੱਲ ਕੀਤੀ ਸੀ। ਉਸ ਦੇ ਪਿਤਾ ਨੇ ਕਿਹਾ ਕਿ ਉਹ ਮੁਸੀਬਤ ਵਿੱਚ ਹੋਣ ਦੇ ਕਿਸੇ ਸੰਕੇਤ ਦੇ ਬਿਨਾਂ ਸਧਾਰਨ ਹੀ ਜਾਪਦਾ ਸੀ। 3 ਮਈ 2024 ਨੂੰ ਪਹਿਲੇ ਤਿੰਨ ਦੋਸ਼ੀਆਂ ਨੂੰ ਨਿੱਜਰ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਸਿਰਫ 7 ਦਿਨਾਂ ਦੇ ਅੰਦਰ ਅੰਦਰ ਹੀ ਚੌਥੇ ਦੋਸ਼ੀ ਯਾਨੀ ਕਿ ਅਮਨਦੀਪ ਸਿੰਘ ਨੂੰ 11 ਮਈ 2024 ਨੂੰ ਆਰਸੀਐਮਪੀ ਦੇ ਵੱਲੋਂ ਦੋਸ਼ੀ ਕਰਾਰ ਕੀਤਾ ਗਿਆ। ਪਰ ਉਹਨਾਂ ਨੇ ਦੱਸਿਆ ਕਿ ਅਮਨਦੀਪ ਸਿੰਘ ਪਹਿਲਾਂ ਹੀ ਪੁਲਿਸ ਦੀ ਹਿਰਾਸਤ ਦੇ ਵਿੱਚ ਸੀ। ਓਨਟਾਰੀਓ ਦੇ ਵਿੱਚ ਉਸ ਖਿਲਾਫ ਕਾਫੀ ਸਾਰੇ ਮਾਮਲੇ ਚੱਲ ਰਹੇ ਸਨ। ਤੇ ਅਮਨਦੀਪ ਸਿੰਘ ਦੀ ਜੇ ਉਮਰ ਦੀ ਗੱਲ ਕਰੀਏ ਤਾਂ ਉਸ ਦੀ ਉਮਰ ਵੀ ਸਿਰਫ 22 ਸਾਲ ਸੀ ਤੇ ਤਿੰਨੋਂ ਨੌਜਵਾਨ ਜੋ ਫੜੇ ਗਏ ਨੇ, ਉਹ 22 ਸਾਲ ਦੇ ਹਨ ਅਤੇ ਇੱਕ ਨੌਜਵਾਨ 28 ਸਾਲ ਦਾ ਹੈ। ਤੇ ਹੁਣ ਝਾਤ ਮਾਰਦੇ ਹਾਂ ਕਿ ਅਮਨਦੀਪ ਸਿੰਘ ਦੀ ਹਿਸਟਰੀ ਕੀ ਹੈ। ਹਰਦੀਪ ਨਿੱਜਰ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਚੌਥਾ ਨੌਜਵਾਨ 22 ਸਾਲਾ ਅਮਨਦੀਪ ਸਿੰਘ ਹੈ। ਅਮਨਦੀਪ ਖਿਲਾਫ ਨਿੱਜਰ ਮਾਮਲੇ ਤੋਂ ਪਹਿਲਾਂ ਹੀ ਵੱਖਰੇ ਮਾਮਲਿਆਂ ਵਿੱਚ ਕਈ ਦੋਸ਼ ਆਇਦ ਸਨ। ਪੁਲਿਸ ਅਨੁਸਾਰ ਭਾਰਤੀ ਨਾਗਰਿਕ ਅਮਨਦੀਪ ਸਿੰਘ ਟੈਂਪਰੇਰੀ ਵੀਜ਼ਾ ਤੇ Canada ਆਇਆ ਸੀ ਅਤੇ ਇੱਕ ਵੱਖਰੇ ਮਾਮਲੇ ਵਿੱਚ ਲੱਗੇ ਦੋਸ਼ਾਂ ਦੇ ਮਾਮਲੇ ਵਿੱਚ ਉਹ ਨਿੱਜਰ ਘਟਨਾ ਤੋਂ 2 ਦਿਨ ਪਹਿਲਾਂ ਸਰੀ ਦੀ ਅਦਾਲਤ ਦੇ ਵਿੱਚ ਪੇਸ਼ ਹੋਇਆ ਸੀ। ਅਮਨਦੀਪ ਸਿੰਘ ਕਥਿਤ ਤੌਰ ਤੇ ਗੁਰੂ ਨਾਨਕ ਸਿੱਖ ਗੁਰਦੁਆਰੇ ਦੀ ਐਂਟਰੈਂਸ ਤੇ ਲੁਕ ਕੇ ਨਿੱਜਰ ਦੀ ਉਡੀਕ ਕਰਨ ਵਾਲਿਆਂ ਵਿੱਚੋਂ ਇੱਕ ਸੀ।
ਅਮਨਦੀਪ ਸਿੰਘ ਨੂੰ ਸਰੀ ਤੋਂ ਮਾਰਚ 2023 ਵਿੱਚ ਪੁਲਿਸ ਤੋਂ ਭੱਜਣ ਤੋਂ ਬਾਅਦ ਵਾਰੰਟ ਤੇ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੇ ਪੁਲਿਸ ਤੋਂ ਭੱਜਣ ਅਤੇ ਖਤਰਨਾਕ ਤਰੀਕੇ ਨਾਲ ਗੱਡੀ ਚਲਾਉਣ ਦਾ ਦੋਸ਼ ਲਗਾਇਆ ਗਿਆ ਸੀ ਅਤੇ 16 ਜੂਨ 2023 ਨੂੰ ਉਸ ਦੀ ਅਦਾਲਤ ਵਿੱਚ ਪਹਿਲੀ ਪੇਸ਼ੀ ਸੀ। ਅਦਾਲਤੀ ਦਸਤਾਵੇਜ਼ ਦਰਸਾਉਂਦੇ ਹਨ ਕਿ ਨਿੱਜਰ ਮਾਮਲੇ ਤੋਂ 19 ਦਿਨਾਂ ਬਾਅਦ 7 ਜੁਲਾਈ ਨੂੰ ਅਮਨਦੀਪ ਦਾ ਮਾਮਲਾ ਅਦਾਲਤ ਦੇ ਸਾਹਮਣੇ ਆਇਆ ਅਤੇ ਸਾਲ ਦੇ ਅਖੀਰ ਵਿੱਚ ਪੇਸ਼ੀ ਨਿਰਧਾਰਿਤ ਹੋਣ ਦੀ ਪ੍ਰਕਿਰਿਆ ਵਿੱਚ ਸੀ ਅਤੇ ਇਸ ਦੌਰਾਨ ਬਰੈਂਪਟਨ ਵਿੱਚ ਪਿਛਲੇ ਸਾਲ ਨਵੰਬਰ ਵਿੱਚ ਉਸ ਖਿਲਾਫ ਹਥਿਆਰਾਂ ਅਤੇ ਡਰੱਗਸ ਦੇ ਵੱਖਰੇ ਦੋਸ਼ ਆਇਦ ਕੀਤੇ ਗਏ। ਪਿਛਲੇ ਜੂਨ ਦੇ BC ਦੀ ਅਦਾਲਤ ਦੇ ਦਸਤਾਵੇਜ਼ ਇਹ ਵੀ ਦਰਸਾਉਂਦੇ ਹਨ ਕਿ ਅਮਨਦੀਪ ਸਿੰਘ ਨੇ ਹਥਿਆਰ ਨਾ ਰੱਖਣ ਅਤੇ ਕਿਸੇ ਵੀ ਗੱਡੀ ਦੀ ਡਰਾਈਵਰ ਸੀਟ ਤੇ ਨਾ ਹੋਣ ਲਈ ਸਹਿਮਤੀ ਦਿੰਦੇ ਹੋਏ ਇੱਕ ਸਮਝੌਤੇ ਤੇ ਦਸਤਖਤ ਕੀਤੇ ਸਨ। ਜਦੋਂ ਨਿੱਜਰ ਮਾਮਲੇ ਵਿੱਚ ਅਮਨਦੀਪ ਸਿੰਘ ਦਾ ਨਾਮ ਜ਼ਾਹਰ ਹੋਇਆ, ਉਸ ਸਮੇਂ ਉਹ ਨਵੰਬਰ ਦੇ ਦੋਸ਼ਾਂ ਲਈ ਓਨਟਾਰੀਓ ਵਿੱਚ ਪਹਿਲਾਂ ਤੋਂ ਹੀ ਹਿਰਾਸਤ ਵਿੱਚ ਸੀ। BC ਦੀ ਇੰਟੀਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਨੇ 11 ਮਈ ਨੂੰ ਅਮਨਦੀਪ ਨੂੰ ਚਾਰਜ ਕੀਤਾ ਸੀ। ਅਮਨਦੀਪ ਬਰੈਂਪਟਨ, ਸਰੀ ਅਤੇ ਐਬਟਸਫੋਰਡ ਤਿੰਨ ਸ਼ਹਿਰਾਂ ਦੇ ਵਿੱਚ ਰਹਿੰਦਾ ਰਿਹਾ। ਪੀਲ ਰੀਜਨਲ ਪੁਲਿਸ ਦੇ ਸਪੈਸ਼ਲ ਇਨਫੋਰਸਮੈਂਟ ਬਿਊਰੋ ਵੱਲੋਂ 3 ਨਵੰਬਰ ਨੂੰ ਬਰੈਂਪਟਨ ਤੋਂ ਅਮਨਦੀਪ ਸਿੰਘ ਨੂੰ ਉਸ ਦੀ ਕਾਰ ਰੋਕੇ ਜਾਣ ਮਗਰੋਂ ਗ੍ਰਿਫਤਾਰ ਕੀਤਾ ਗਿਆ ਸੀ। ਪੁਲਿਸ ਦਾ ਕਹਿਣਾ ਹੈ ਕਿ ਉਸ ਕੋਲ fabric national model 509 semi automatic pistol ਅਤੇ 20 9 mm ਰਾਉਂਡਾਂ ਨਾਲ ਭਰਿਆ 24 ਰਾਉਂਡ ਐਕਸਟੈਂਡਡ ਮੈਗਜ਼ੀਨ ਬਰਾਮਦ ਹੋਇਆ ਸੀ। ਕੈਨੇਡੀਅਨ ਕਾਨੂੰਨ ਤਹਿਤ 10 ਤੋਂ ਵੱਧ ਰਾਉਂਡ ਰੱਖਣ ਵਾਲੇ ਮੈਗਜ਼ੀਨ ਦੇਸ਼ ਵਿੱਚ ਵਰਜਿਤ ਵਸਤੂਆਂ ਦੇ ਵਿੱਚ ਆਉਂਦੇ ਹਨ। ਅਮਨਦੀਪ ਸਿੰਘ ਨੂੰ ਹਥਿਆਰਾਂ ਨਾਲ ਸੰਬੰਧਿਤ ਕਈ ਦੋਸ਼ਾਂ ਅਤੇ ਨਸ਼ਾ ਰੱਖਣ ਦੇ ਦੋ ਮਾਮਲਿਆਂ ਦੇ ਵਿੱਚ ਚਾਰਜ ਕੀਤਾ ਗਿਆ ਸੀ। ਤਾਂ ਅੱਜ ਅਸੀਂ ਇਸ ਰਿਪੋਰਟ ਦੇ ਵਿੱਚ ਤੁਹਾਨੂੰ ਦੱਸਿਆ Hardeep Singh Nijjar ਮਾਮਲੇ ਦੇ ਵਿੱਚ ਫੜੇ ਗਏ ਚਾਰ ਦੋਸ਼ੀਆਂ ਦੀ ਬੈਕਗ੍ਰਾਉਂਡ ਹਿਸਟਰੀ ਬਾਰੇ। ਤੁਹਾਨੂੰ ਅੱਜ ਅਸੀਂ ਦੱਸਿਆ ਕਿ ਉਹ ਕਿਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਆਏ ਹਨ, ਕਿਸ ਤਰ੍ਹਾਂ Canada ਦੇ ਵਿੱਚ ਦਾਖਲ ਹੋਏ, ਕਿਹੜੇ ਸਾਲ ਦੇ ਵਿੱਚ Canada ਦੇ ਵਿੱਚ ਆਏ, ਕਿਹੜੀ ਪੜ੍ਹਾਈ ਕੀਤੀ ਗਈ। ਇਸ ਸਭ ਦੇ ਬਾਰੇ ਅੱਜ ਅਸੀਂ ਇਸ ਰਿਪੋਰਟ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਹੈ ਤੇ ਉਮੀਦ ਹੈ ਕਿ ਤੁਹਾਨੂੰ ਇਹ ਵਧੀਆ ਲੱਗੀ ਹੋਵੇਗੀ। ਇਸ ਦੇ ਨਾਲ ਹੀ ਜੇਕਰ ਕੋਈ ਹੋਰ ਅਪਡੇਸ਼ਨ ਆਉਂਦੀ ਹੈ, ਉਸ ਦੇ ਨਾਲ ਵੀ ਤੁਹਾਨੂੰ ਰੂਬਰੂ ਕਰਵਾਇਆ ਜਾਵੇਗਾ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।